Anti gangster task force ਨੇ ਇੱਕ ਵੱਡੀ ਸਫਲਤਾ ਹਾਸਲ ਕੀਤੀ ਹੈ, ਜਿੱਥੇ ਤੜਕੇ ਸਵੇਰੇ Barnala ਵਿੱਚ ਕਈ ਮਾਮਲਿਆਂ ਵਿੱਚ ਸ਼ਾਮਲ Gangster ਨੂੰ ਉਸ ਦੇ ਇੱਕ ਸਾਥੀ ਅਤੇ ਦੋ ਮਹਿਲਾ ਦੋਸਤਾਂ ਸਮੇਤ ਗ੍ਰਿਫਤਾਰ ਕੀਤਾ ਗਿਆ। ਮਿਲੀ ਜਾਣਕਾਰੀ ਮੁਤਾਬਕ ਕਾਬੂ ਕੀਤੇ ਮੁਲਜ਼ਮ ਚੰਡੀਗੜ੍ਹ ਤੋਂ Barnala ਵੱਲ ਆ ਰਹੇ ਸੀ, ਜਿੱਥੇ ਰਸਤੇ ਵਿੱਚ ਬਡਬਰ ਟੋਲ ਪਲਾਜ਼ਾ ਤੇ Police ਨੇ ਮੁਲਜ਼ਮ ਦੀ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਪਰ ਮੁਲਜ਼ਮ ਕਾਰ ਲੈ ਕੇ ਭੱਜ ਗਿਆ। ਤੇ ਇਸ ਪੂਰੇ ਮਾਮਲੇ ਦੀ ਜਾਣਕਾਰੀ ਦਿੰਦੇ ਹੋਏ ਡੀਐਸਪੀ ਸਤਵੀਰ ਸਿੰਘ ਨੇ ਦੱਸਿਆ ਕਿ Gangster ਦੀ ਉਮਰ ਲਗਭਗ ਸਤਾਈ ਸਾਲ ਹੈ ਤੇ ਉਹਨਾਂ ਨੇ ਕਿਹਾ ਕਿ ਦੋਸ਼ੀ Gangster ਨੇ ਧਨੌਲਾ ਵਿੱਚ ਇੱਕ ਵਾਹਨ ਨੂੰ ਟੱਕਰ ਮਾਰ ਕੇ ਨੁਕਸਾਨ ਪਹੁੰਚਾਇਆ ਸੀ।
ਇਹ ਜੀ ਅੱਜ ਸਾਡੇ ਥਾਣਾ ਧਨੌਲਾ ਦੀ Police ਨੂੰ ਅਰਲੀ ਮਾਰਨਿੰਗ ਇੱਕ ਮੁਖਬਰ ਖਾਸ ਵੱਲੋਂ ਇਤਲਾਹ ਮਿਲੀ ਸੀ ਕਿ ਇੱਕ ਸ਼ੱਕੀ ਵਰਨਾ ਗੱਡੀ ਰੰਗ ਚਿੱਟਾ ਜਿਹੜੀ ਹੈ ਧਨੌਲਾ ਏਰੀਏ ਦੇ ਵਿੱਚ ਘੁੰਮ ਰਹੀ ਹੈ। ਸੋ ਉਸ ਦੇ ਸਬੰਧ ਵਿੱਚ ਸਾਡੇ ਜਿਹੜਾ ਐਸਐਚਓ ਸਾਹਿਬ ਇੰਸਪੈਕਟਰ ਲਖਵਿੰਦਰ ਸ- ਲਖਵੀਰ ਸਿੰਘ ਜਿਹੜਾ ਇਹਦੀ ਜਾਂਚ ਦੇ ਸਬੰਧ ਵਿੱਚ ਜਿਹੜਾ ਆਪਣੇ ਏਰੀਏ ਦੇ ਵਿੱਚ ਗਸ਼ਤ ਕਰਨ ਨਿਕਲੇ। ਸੋ ਇਹਨਾਂ ਨੂੰ ਧਨੌਲੇ ਸ਼ਹਿਰ ਦੇ ਅੰਦਰ ਹੀ ਇੱਕ ਸਫੈਦ ਰੰਗ ਦੀ ਜਿਹੜੀ ਹੈ ਵਰਨਾ ਕਾਰ ਉਹ ਇਹਨਾਂ ਨੇ ਸਪੌਟ ਕੀਤੀ, ਜਿਹੜੀ ਕਿ ਇਹਨਾਂ ਨੂੰ ਦੇਖ ਕੇ ਜਿਹੜਾ ਕਾਰ ਸਵਾਰ ਸੀ ਉਹ ਜਿਹੜੇ ਕਿ ਸ਼ੱਕੀ ਹਾਲਤ ਦੇ ਵਿੱਚ ਉਹਨਾਂ ਨੇ ਗੱਡੀ ਨੂੰ ਭਜਾਈ। ਸੋ ਜਿਹੜਾ ਸਾਡੀ ਟੀਮ ਨੇ ਗੱਡੀ ਦਾ ਪਿੱਛਾ ਕੀਤਾ ਤੇ ਕਾਫੀ ਗਲੀਆਂ ਦੇ ਵਿੱਚ ਚੇਜ਼ ਕਰਦੇ ਹੋਏ ਇਹ ਧਨੌਲੇ ਸ਼ਹਿਰ ਦੇ ਅੰਦਰ ਭੀੜੀਆਂ ਗਲੀਆਂ ਵਿੱਚ ਦੀ ਹੋ ਕੇ ਅੱਗੇ ਗੱਡੀ ਇੱਕ ਸ- ਗਲੀ ਦੇ ਵਿੱਚ ਖੜੀ ਆਲਟੋ ਕਾਰ ਨੂੰ ਇਹਨੇ ਹਿੱਟ ਕੀਤਾ। ਸੋ ਜਿਹਦੇ ਵਿੱਚ ਸਾਡੀ Police ਪਾਰਟੀ ਨੇ ਇਹਨਾਂ ਨੂੰ ਰਾਉਂਡ ਅਪ ਕੀਤਾ ਤੇ ਜਿਹਦੇ ਵਿੱਚ ਦੋ ਅ, ਜਿਹੜੇ ਨੇ ਮੇਲ ਤੇ ਦੋ ਫੀਮੇਲ ਸੀਗੇ, ਜਿਹੜਾ ਕਿ ਜਿਹਦੇ ਤੇ ਅਰਾਊਂਡ ਸੱਤ ਅੱਠ ਪਰਚੇ ਪਹਿਲਾਂ ਦਰਜ ਨੇ, ਜਿਹਦੇ 'ਚ ਜ਼ਿਆਦਾਤਰ ਮਰਡਰ ਤੇ ਅਟੈਂਪਟ ਟੂ ਮਰਡਰ ਦੇ ਪਰਚੇ ਨੇ। ਦੋ ਤਿੰਨ ਕੇਸਾਂ ਦੇ ਵਿੱਚ ਵਾਂਟਡ ਵੀ ਸੀ, ਜਿਹਦੇ ਵਿੱਚ ਕਿ ਇੱਕ ਤਿੰਨ ਸੌ ਦੋ ਦਾ ਮੁਕੱਦਮਾ, ਇੱਕ ਦੋ ਮੁਕੱਦਮੇ ਜਿਹੜੇ ਤਿੰਨ ਸੌ ਸੱਤ ਦੇ ਮੁਕੱਦਮਿਆਂ ਦੇ ਵਿੱਚ। ਹੁਣ ਇਹਨਾਂ ਤੋਂ ਜਿਹੜਾ ਸਾਨੂੰ ਇੱਕ ਜਿਹੜਾ ਇਲੀਗਲ ਵੈਪਨ ਵੀ ਜਿਹੜਾ ਰਿਕਵਰ ਹੋਇਆ
ਛੇ ਰੌਂਦ
ਤੇ ਛੇ ਰੌਂਦ ਵੀ ਜਿਹੜੇ ਇਹਦੇ ਤੋਂ ਬਰਾਮਦ ਕੀਤੇ। ਜਿਹੜਾ ਇਹ ਪਿਸਟਲ ਹੈ ਜੀ ਇਲੀਗਲ, ਜਿਹੜਾ ਕੰਟਰੀ ਮੇਡ ਪਿਸਟਲ ਜਿਹੜਾ ਰਿਕਵਰ ਕੀਤਾ। ਕਾਫੀ ਟਾਈਮ ਤੋਂ ਜਿਹੜਾ ਇਹੋ ਜਿਹੀਆਂ ਲੁੱਟਾਂ ਖੋਹਾਂ ਦੀਆਂ, ਕਤਲ, ਫਿਰੌਤੀ ਤੇ ਅਟੈਂਪਟ ਟੂ ਮਰਡਰ ਦੀਆਂ ਵਾਰਦਾਤ ਦੇ ਵਿੱਚ ਸ਼ਾਮਲ ਸੀਗੇ ਤੇ ਤਿੰਨ ਵਾਰਦਾਤਾਂ ਦੇ ਵਿੱਚ ਤਾਂ ਇਹ Police ਨੂੰ ਵਾਂਟਡ ਹੀ ਸੀ ਤੇ ਫਰਦਰ ਇਹਨਾਂ ਦੀ ਜਿਹੜੀ ਇਹ ਪੁੱਛਗਿੱਛ ਕੀਤੀ ਜਾਊਗੀ। ਇਹ ਗਲੀ ਦੇ ਵਿੱਚ ਇੱਕ ਆਲਟੋ ਗੱਡੀ ਖੜੀ ਸੀ, ਉਹਦੇ ਵਿੱਚ ਇਹਨਾਂ ਨੇ ਕਾਫੀ ਜ਼ੋਰ ਦੀ ਜਿਹੜਾ ਇਹਨੂੰ ਹਿੱਟ ਕੀਤਾ ਹੈਗਾ। ਉਹ ਵੀ ਅਸੀਂ ਜਿਹੜਾ ਹੁਣ ਐਫ ਆਈ ਆਰ ਦਰਜ ਕਰਾਂਗੇ, ਉਹ ਵੀ ਅਸੀਂ ਜਿਹੜੀਆਂ ਦੋ ਸੌ ਇਕਿਆਸੀ, ਤਿੰਨ ਸੌ ਚੌਵੀ ਵਗੈਰਾ ਸੈਕਸ਼ਨਸ ਬੀ ਐਨ ਐਸ ਦੀਆਂ ਅਸੀਂ ਐਫ ਆਈ ਆਰ ਦੇ ਵਿੱਚ ਐਡ ਕਰਾਂਗੇ।
ਇਹ ਭਾਈ ਗੱਡੀ ਖੜੀ ਸੀ ਜੀ, ਇਹ ਇੱਧਰੋਂ ਪਿੱਛੋਂ ਗੱਡੀ ਆਈ ਆ ਬਹੁਤ ਸਪੀਡ ਤੇ। ਇਹਨਾਂ ਨੇ ਕੁਛ ਨਹੀਂ ਦੇਖਿਆ, ਸਕੂਲ ਦਾ ਟਾਈਮ ਸੀ ਬੱਚਿਆਂ ਦਾ, ਤੇ ਇਹ ਗੱਡੀ ਨਾ ਖੜੀ ਹੁੰਦੀ ਤਾਂ ਜਾਨੀ ਮਾਨੀ ਨੁਕਸਾਨ ਬਹੁਤ ਹੋਣਾ ਸੀਗਾ।
ਇਹ ਗੱਡੀ ਵਿੱਚ ਹਿੱਟ ਕਰਨ ਤੋਂ ਬਾਅਦ ਇਹ ਗੱਡੀ ਰੁਕੀ, ਉਸ ਤੋਂ ਬਾਅਦ Police ਦੀ ਗੱਡੀ ਪਿੱਛੇ ਸੀ, ਤੁਰੰਤ ਹੀ ਮੌਕੇ ਤੇ Police ਆ ਗਈ ਹੈ। ਉਹਦੇ ਕਰਕੇ ਬਚਾਅ ਹੋ ਗਿਆ, ਨਹੀਂ ਅੱਗੇ ਜਾ ਕੇ ਬਹੁਤ ਨੁਕਸਾਨ ਹੋਣਾ ਸੀ। ਬੱਚੇ ਸਕੂਲ ਵਾਲੇ ਵੀ ਆ ਰਹੇ ਸੀਗੇ, ਪ- ਮਤਲਬ ਘਰੇਲੂ ਲੋਕ ਵੀ ਝਾੜੂ ਪੋਚਾ ਕਰ ਰਹੇ ਸੀਗੇ, ਨੁਕਸਾਨ ਜ਼ਿਆਦਾ ਹੋ ਜਾਣਾ ਸੀ।
ਮੈਂ ਗੱਡੀ 'ਚੋਂ ਉਤਰ ਕੇ ਜੀ ਹਲੇ ਪੌੜੀਆਂ 'ਤੇ ਉਤਰਿਆ ਸੀਗਾ, ਪਿੱਛੋਂ ਇੱਕ ਗੱਡੀ ਨੇ ਆਈ ਨੇ ਆ ਕੇ ਮੇਰੇ ਵਾਲੀ ਗੱਡੀ 'ਚ ਵਿੱਚ ਮਾਰਿਆ ਜੀ।
ਕਿਸ ਕਿਸ ਹਾਲਾਤ ਚ ਆ ਰਹੀ ਸੀ ਗੱਡੀ ਇਹ?
ਗੱਡੀ ਬਹੁਤ ਤੇਜ਼ ਸੀ, ਗੱਡੀ ਸੱਠ ਸੱਤਰ ਦੀ ਸਪੀਡ 'ਤੇ ਸੀ ਗਲੀ ਦੇ ਵਿੱਚ ਜੀ।
ਤੇ ਕਿ- ਵਿੱਚ ਕਿੰਨੇ ਕੁ ਜਾਣੇ ਸੀ ਤੂੰ ਦੇਖੇ ਫਿਰ?
ਵਿੱਚ ਚਾਰ ਪੰਜ ਜਾਣੇ ਸੀਗੇ ਜੀ।
ਤੇ ਫਿਰ ਵਿੱਚ ਮਤਲਬ ਕਿ ਉਹਨਾਂ ਨੇ ਮਤਲਬ ਕਿ ਤੁਸੀਂ ਰੋਕ ਕੇ, ਮਤਲਬ ਕਿ ਆਪਸ 'ਚ ਝੜਪ ਤਾਂ ਨਹੀਂ ਹੋਈ?
ਨਹੀਂ, ਮੈਂ ਉਦੋਂ ਭੱਜ ਕੇ ਅੰਦਰ ਨੂੰ ਵੜ ਗਿਆ ਜੀ।
ਉੱਥੇ ਹੀ ਗੈਂਗਸਟਰਾਂ ਨੇ ਆਪਣੀ ਕਾਰ ਧਨੌਲਾ ਸ਼ਹਿਰ ਦੇ ਇੱਕ ਰਿਹਾਇਸ਼ੀ ਇਲਾਕੇ ਵਿੱਚ ਭਜਾ ਦਿੱਤੀ ਅਤੇ ਇੱਕ ਤੰਗ ਗਲੀ ਵਿੱਚ ਕਈ ਵਾਹਨਾਂ ਨੂੰ ਟੱਕਰ ਮਾਰ ਦਿੱਤੀ। Police ਕਈ ਮਾਮਲਿਆਂ ਵਿੱਚ Gangster ਦੀ ਭਾਲ ਕਰ ਰਹੀ ਸੀ। ਦੱਸ ਦਈਏ ਕਿ ਉਸ ਖਿਲਾਫ ਕਤਲ ਦੀ ਕੋਸ਼ਿਸ਼ ਸਮੇਤ ਕਈ ਮਾਮਲੇ ਦਰਜ ਹਨ। Police ਨੇ ਉਕਤ Gangster ਖਿਲਾਫ ਧਨੌਲਾ ਥਾਣੇ ਵਿੱਚ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। jagbani ਟੀਵੀ ਲਈ Barnala ਤੋਂ ਵਿਨੀਤ ਸ਼ਰਮਾ ਦੀ ਰਿਪੋਰਟ।